ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਈਵਨਿੰਗ ਜੀ। ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਅੱਜ ਆਪਾਂ ਪੜਾਂਗੇ ਸਾਹਿਤ ਰੂਪ ਬਾਰੇ, ਪੰਜਾਬੀ ਸਾਹਿਤ ਰੂਪ ਬਾਰੇ। ਪਹਿਲਾ ਹੈ ਜੀ ਆਪਣੇ ਕੋਲੇ ਕਵਿਤਾ। ਕਵਿਤਾ ਕਿਸੇ ਕਾਵਿਮਈ ਅਨੁਭਵ ਦਾ ਪ੍ਰਗਟਾਅ ਹੈ। ਸੈਲੇ ਦੇ ਅਨੁਸਾਰ ਕਵਿਤਾ ਕਲਪਨਾ ਦਾ ਪ੍ਰਗਟਾਅ ਹੈ। ਸੈਲੇ ਕੀ ਕਹਿੰਦੇ ਨੇਗੇ? ਜਿਹੜੇ ਕਲਪਨਾ ਕਵਿਤਾ ਹੈਗੀ, ਕਲਪਨਾ ਦਾ ਪ੍ਰਗਟਾਵਾ ਹੈ। ਕਵਿਤਾ ਦੀਆਂ ਦੋ ਕਿਸਮਾਂ ਹਨ ਜੀ, ਅੰਤਰਮੁਖੀ ਤੇ ਬਾਹਰਮੁਖੀ। ਅੰਤਰਮੁਖੀ ਦੇ ਵਿੱਚ ਨਿੱਜੀ ਵਿਚਾਰਾਂ ਤੇ ਅਨੁਭਵਾਂ ਦੇ ਆਧਾਰ ਤੇ ਰਚਨਾ ਹੁੰਦੀ ਹੈ। ਕਵਿਤਾ ਦਾ ਪੱਛਮ ਵਿੱਚ ਪ੍ਰਚਲਿਤ ਰੂਪ ਲੈਰਿਕ ਜਾਂ ਸਰੋਦੀ ਕਵਿਤਾ ਹੈ। ਹਾਂਜੀ, ਇਹਦਾ ਕਿਹੜਾ ਰੂਪ ਹੈ ਜੀ? ਲੈਰਿਕ ਜਾਂ ਸਰੋਦੀ ਕਵਿਤਾ। ਅਗਲਾ ਹੈ ਜੀ ਸਾਡੇ ਕੋਲੇ ਬਾਹਰਮੁਖੀ, ਗੈਰ ਨਿੱਜੀ ਦੁਨੀਆ ਦੇ ਤਜਰਬਿਆਂ ਦੇ ਆਧਾਰ ਤੇ ਹੈ। ਗੈਰ ਨਿੱਜੀ ਦੁਨੀਆ ਦੇ ਤਜਰਬਿਆਂ ਦੇ ਆਧਾਰ ਤੇ ਹੈ। ਨੈਕਸਟ ਹੈ ਸਾਡੇ ਕੋਲੇ ਸਤਵਾਰਾ ਕਿਹਨੂੰ ਕਹਿੰਦੇ ਜੀ? ਹਫ਼ਤੇ ਦੇ ਸੱਤ ਵਾਰਾਂ ਦੇ ਨਾਮਾਂ ਉੱਤੇ ਰਚੀ ਸੰਦਾਂ ਦੀ ਲੜੀ ਨੂੰ ਸਤਵਾਰਾ ਆਖਦੇ ਨੇ। ਜਿਹੜੇ ਹਫ਼ਤੇ ਦੇ 7 ਦਿਨ ਹੁੰਦੇ ਨੇ, ਉਹਨਾਂ ਦੇ ਨਾਮਾਂ ਉੱਤੇ ਰਚੀ ਗਈ ਸੰਦਾਂ ਦੀ ਲੜੀ ਨੂੰ ਕੀ ਆਖਦੇ ਨੇ? ਸਤਵਾਰਾ ਆਖਦੇ ਹਨ। ਸਤਵਾਰਾ ਐਤਵਾਰ ਤੋਂ ਸ਼ੁਰੂ ਕੀਤਾ ਜਾਂਦਾ ਹੈ, ਪਰ ਮੁਸਲਿਮ ਕਵੀ ਅਨੁਸਾਰ ਸ਼ਨੀਚਰਵਾਰ ਤੋਂ ਸ਼ੁਰੂ ਕਰਦੇ ਹਨ ਜੀ। ਜਿਹੜੇ ਮੁਸਲਿਮ ਨੇ ਕਵੀ ਨੇਗੇ, ਉਹ ਕਿੱਥੋਂ ਕਰਦੇ ਨੇ? ਸ਼ਨੀਚਰਵਾਰ ਤੋਂ। ਭਾਵ ਗੁਰੂ ਅਮਰਦਾਸ ਜੀ ਨੇ ਬਿਲਾਵਲ ਰਾਗ ਵਿੱਚ ਵਾਰ ਸੱਤ ਨਾਂ ਦਾ ਸਤਵਾਰਾ ਲਿਖਿਆ ਹੈ। ਸੱਤ ਆ ਜੀ ਇੱਥੇ, ਸੱਤ ਨਾਂ ਦਾ ਸਤਵਾਰਾ ਲਿਖਿਆ ਹੈ। ਨੈਕਸਟ ਹੈ ਜੀ ਸਾਡੇ ਕੋਲ ਸੀ ਹਰਫੀ ਕਿਹਨੂੰ ਕਹਿੰਦੇ ਹਨ? ਅਰਥ ਨਹੀਂ 30 ਅੱਖਰੀ ਹੈ। ਇਹਦਾ ਕੀ ਮਤਲਬ ਹੈ? 30 ਅੱਖਰੀ ਹੈ। ਅਰਬੀ ਵਰਣਮਾਲਾ ਅਨੁਸਾਰ 30 ਅੱਖਰਾਂ ਦੇ ਨਾਮਾਂ ਉੱਤੇ ਛੰਦ ਰਚੇ ਹੁੰਦੇ ਹਨ। ਅਰਬੀ ਵਰਣਮਾਲਾ ਵਿੱਚ ਕਿੰਨੇ ਹਨ ਜੀ? 28 ਨੇਗੇ। ਲਾਮ ਤੇ ਅਲਫ ਦੋਹਰੀ ਵਾਰ ਪਾ ਕੇ, ਲਾਮ ਤੇ ਅਲਫ ਨੂੰ ਦੂਹਰੀ ਵਾਰ ਪਾ ਕੇ ਜੀ ਇਹ 30 ਅੱਖਰ ਬਣ ਗਏ ਨੇ। ਪਹਿਲਾਂ ਉਹ 28 ਸਨ ਜੀ। ਹਰਫੀਆ ਸੂਫੀ ਤੇ ਮੁਸਲਮਾਨ ਕਵੀਆਂ ਨੇ ਲਿਖਿਆ ਹੈ ਜੀ। ਹਰਫੀਆ ਕਿਹਨਾਂ ਨੇ ਲਿਖਿਆ ਹੈ? ਸੂਫੀ ਤੇ ਮੁਸਲਮਾਨ ਕਵੀਆਂ ਨੇ ਲਿਖਿਆ ਹੈ ਜੀ। ਅੱਗੇ ਹੈ ਜੀ ਸੱਦ। ਸੱਦ ਕਿਹਨੂੰ ਕਹਿੰਦੇ? ਪੰਜਾਬੀ ਦਾ ਇੱਕ ਸੋਗ ਵਾਲਾ ਗੀਤ ਹੈ। ਪੇਂਡੂ ਲੋਕ ਲੰਬੀ ਹੇਕ ਲਾ ਕੇ ਗਾਉਂਦੇ ਹਨ ਜੀ। ਕਿਵੇਂ ਗਾਉਂਦੇ ਨੇ? ਲੰਬੀ ਹੇਕ ਲਾ ਕੇ। ਇਹ ਪੁੱਛਿਆ ਜਾ ਸਕਦਾ ਵੀ ਲੰਬੀ ਹੇਕ ਲਾ ਕੇ ਕਿਹੜਾ ਗੀਤ ਗਾਉਂਦੇ ਹਨ ਜੀ? ਸੱਦ ਵਾਲਾ ਗਾਉਂਦੇ ਨੇ, ਜਿਹੜਾ ਕਿ ਸੋਗ ਦੇ ਸਮੇਂ ਗਾਇਆ ਜਾਂਦਾ। ਭਾਈ ਸੁੰਦਰ ਜੀ ਦੀ ਰਾਮਕਲੀ ਵਾਰ ਵਿੱਚ ਸੱਦ ਨਾਂ ਦੀ ਇੱਕ ਬਾਣੀ ਹੈ, ਜਿਹੜੀ ਕਿ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਤੋਂ ਮਗਰੋਂ ਉਹਨਾਂ ਦੀ ਯਾਦ ਵਿੱਚ ਰਚੀ ਗਈ ਸੀ। ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹਨਾਂ ਦੀ ਯਾਦ ਵਿੱਚ ਰਚੀ ਗਈ ਸੀ। ਉਹ ਕਿਹੜੀ ਹੈ ਜੀ? ਸੱਦ। ਅਗਲਾ ਹੈ ਜੀ ਸਾਡੇ ਕੋਲ ਘੋੜੀਆਂ। ਖੁਸ਼ੀ ਦੇ ਗੀਤ ਹੁੰਦੇ ਹਨ ਜੀ। ਘੋੜੀਆਂ ਖੁਸ਼ੀ ਦੇ ਗੀਤ ਹੁੰਦੇ ਨੇ। ਮੁੰਡੇ ਦੇ ਵਿਆਹ ਦੇ ਸਮੇਂ ਇਹ ਗਾਏ ਜਾਂਦੇ ਹਨ ਜੀ। ਰਾਤ ਦੇ ਟਾਈਮ ਗਾਏ ਜਾਂਦੇ ਹਨ ਜੀ। ਇਹ ਪੁੱਛਿਆ ਜਾ ਸਕਦਾ ਘੋੜੀਆਂ ਕਦੋਂ ਗਾਏ ਜਾਂਦੇ? ਮੁੰਡੇ ਦੇ ਵਿਆਹ ਦੇ ਸਮੇਂ ਗਾਏ ਜਾਂਦੇ ਨੇ। ਖੁਸ਼ੀ ਦੇ ਗੀਤ ਹੁੰਦੇ ਨੇ, ਰਾਤ ਦੇ ਸਮੇਂ ਗਾਏ ਜਾਂਦੇ ਹਨ। ਅਲੋਣੀਆਂ ਕੀ ਹੁੰਦੇ? ਅਰਥ ਉਸਤਤ ਕਰਨੀ ਜੀ ਦਾ ਗੀਤ, ਕਿਸੇ ਦੇ ਵੀ ਗੁਣ ਦੇ ਗੀਤ ਗਾਏ ਜਾਣ। ਆਮ ਵਰਤੋਂ ਵਿੱਚ ਆਪਾਂ ਅਲੋਣੀ ਅਜਿਹੇ ਗੀਤ ਹਨ। ਮਰ ਗਏ ਪ੍ਰਾਣੀ ਨੂੰ, ਮਰ ਗਏ ਭਾਵ ਦੁਨੀਆ ਤੋਂ ਚਲੇ ਗਏ ਪ੍ਰਾਣੀ ਨੂੰ ਸੰਬੋਧਨ ਕਰਦੇ ਹੋਏ ਗੁਣਾਂ ਦਾ ਤੇ ਕੰਮਾਂ ਦਾ ਜ਼ਿਕਰ ਕਰਦੇ ਹਨ, ਉਸ ਸਮੇਂ ਗਾਏ ਜਾਂਦੇ ਹਨ ਜੀ। ਇਹ ਇੱਕ ਨਾਇਣ ਜਾਂ ਮਿਰਾਸਣ ਬੈਠੀ ਹੁੰਦੀ ਹੈ ਵਿਚਕਾਰ ਜੀ, ਇੱਕ ਨਾਇਣ ਬੈਠੀ ਹੁੰਦੀ ਜਾਂ ਮਿਰਾਸਣ ਬੈਠੀ ਹੁੰਦੀ ਆ, ਆਲੇ ਦੁਆਲੇ ਇਸਤਰੀਆਂ ਬੈਠੀਆਂ ਹੁੰਦੀਆਂ ਨੇ।
ਜਿੱਥੇ ਇਸਤਰੀਆਂ ਬੈਠੀਆਂ ਹੁੰਦੀਆਂ ਨੇ ਤੇ ਸੋਗ ਦੇ ਵਿੱਚ ਜੀ ਉਹਦਾ ਉਹ ਗੀਤ ਗਾਉਂਦੀਆਂ ਹਨ, ਉਹਦੇ ਗੀਤ ਗੁਣਾਂ ਦੇ ਗੀਤ ਗਾਉਂਦੀਆਂ ਹਨ ਜੀ। ਨੈਕਸਟ ਹੈ ਸਾਡੇ ਕੋਲੇ ਜੀ ਗਜ਼ਲ। ਗਜ਼ਲ ਬਾਰੇ ਕੁਐਸਚਨ ਬਹੁਤ ਵਾਰ ਰਿਪੀਟ ਹੁੰਦੇ ਨੇ ਜੀ ਪੇਪਰਾਂ ਦੇ ਵਿੱਚ। ਅਰਬੀ ਬੋਲੀ ਦਾ ਸ਼ਬਦ ਹੈ ਜੀ। ਕਿਹਦਾ ਜੀ? ਅਰਬੀ ਬੋਲੀ ਦਾ। ਔਰਤਾਂ ਨਾਲ ਗੱਲਾਂ, ਭਾਵ ਪ੍ਰੇਮ ਭਰੀਆਂ ਗੱਲਾਂ ਜਾਂ ਕਵਿਤਾ ਹੈ। ਗਜ਼ਲ ਉਰਦੂ ਫਾਰਸੀ ਦਾ ਛੰਦ ਹੈ। ਕਿਹਦਾ ਜੀ? ਉਰਦੂ ਫਾਰਸੀ ਦਾ ਛੰਦ ਹੈ। ਗਜ਼ਲ ਦੇ ਤੋਲ ਕਿਹੜੇ ਨੇ? ਘੱਟੋ ਘੱਟ 5, ਵੱਧ ਤੋਂ ਵੱਧ ਇਹਦੇ ਕਿੰਨੇ ਨੇ? 17। ਇਹ ਕਿੰਨੇ ਹੁੰਦੇ ਨੇ? ਦੋ ਤੁਕੇ ਹੁੰਦੇ ਨੇ, ਬੈਂਤ ਜਾਂ ਸ਼ੇਅਰ ਹੁੰਦੇ ਹਨ ਜੀ। ਪਹਿਲੇ ਤੁਕੇ ਨੂੰ ਮਤਲਾ ਆਖਦੇ ਹਨ ਤੇ ਅਖੀਰਲੇ ਤੁਕੇ ਨੂੰ ਮਕਤਾ। ਕੀ ਗਜ਼ਲ ਦੇ ਪਹਿਲੇ ਤੁਕੇ ਨੂੰ ਕੀ ਆਖਦੇ ਹਨ ਜੀ? ਮਤਲਾ ਆਖਦੇ ਹਨ ਤੇ ਅਖੀਰਲੇ ਤੁਕੇ ਨੂੰ ਮਕਤਾ ਆਖਦੇ ਹਨ। ਅਗਲਾ ਹੈ ਸਾਡੇ ਕੋਲ ਜੀ ਵਾਰ। ਵਾਰ ਇੱਕ ਵੀਰ ਰਸ ਵਾਲੀ ਕਵਿਤਾ ਹੈ। ਕਿਹੜੀ ਹੈ ਜੀ? ਵੀਰ ਰਸ ਵਾਲੀ ਹੈ। ਕਿਸੇ ਯੋਧੇ ਦੀ ਬਹਾਦਰੀ ਦਾ ਜਸ ਗਾਇਆ ਜਾਂਦਾ ਹੈ। ਕਿਹਦੇ? ਕਿਸੇ ਦੇ ਯੋਧੇ ਦੀ ਬਹਾਦਰੀ ਦਾ ਜਸ ਗਾਇਆ ਜਾਂਦਾ ਹੈ। ਪਰਮਾਤਮਾ ਦੇ ਜਸ ਦੀਆਂ ਵਾਰਾਂ 22 ਹਨ ਜੀ। ਹਾਂਜੀ, ਟੋਟਲ ਕਿੰਨੀਆਂ ਵਾਰਾਂ ਹਨ ਜੀ? 22 ਹਨ। ਚੰਡੀ ਦੀ ਵਾਰ ਨਜਾਬਤ ਕਵੀ ਨੇ ਨਾਦਰ ਸ਼ਾਹ ਸਿਰਖੰਡੀ ਛੰਦ ਦੀ ਵਰਤੋਂ ਕੀਤੀ ਹੈ। ਹਾਂਜੀ, ਚੰਡੀ ਦੀ ਵਾਰ ਕਿਹਨਾਂ ਦੁਆਰਾ ਲਿਖੀ ਹੈ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ। ਨਜਾਬਤ ਕਵੀ ਨੇ ਨਾਦਰ ਸ਼ਾਹ ਸਿਰਖੰਡੀ ਛੰਦ ਦੀ ਵਰਤੋਂ ਕੀਤੀ ਹੈ। ਕਿਹੜੇ ਛੰਦ ਦੀ ਜੀ? ਇੱਥੇ ਸਿਰਖੰਡੀ ਛੰਦ ਦੀ ਵਰਤੋਂ ਕੀਤੀ ਗਈ ਹੈ। ਅੱਗੇ ਹੈ ਜੀ ਸਾਡੇ ਕੋਲ ਕਾਫੀ। ਅਸਲੀ ਅਰਥ ਇਹਦਾ ਅਜਿਹੀ ਤੁਕ ਜਿਸ ਦੇ ਪਿੱਛੇ ਹੋਰ ਤੁਕਾਂ ਗਾਉਣ ਸਮੇਂ ਜੋੜੀਆਂ ਜਾਣ। ਅਜਿਹੀਆਂ ਤੁਕਾਂ ਜਿਹੜੇ ਗਾਉਣ ਪਿੱਛੋਂ ਜਿਸ ਦੇ ਪਿੱਛੇ ਹੋਰ ਤੁਕਾਂ ਗਾਉਣ ਸਮੇਂ ਜੋੜੀਆਂ ਜਾਣ, ਜਿਹੜੀ ਮੁੜ ਮੁੜ ਗੀਤ ਦੇ ਤਾਲ ਜਾਂ ਵਿਸਰਾਮ ਉੱਪਰ ਆਵੇ, ਜਿਹੜੀ ਕਿ ਗੀਤ ਦੇ ਤਾਲ ਜਾਂ ਵਿਸ਼ਰਾਮ ਉੱਪਰ ਆਵੇ। ਨੈਕਸਟ ਹੈ ਸਾਡੇ ਕੋਲੇ ਰਵਾਈ। ਇਹ ਕਾਵਿ ਰੂਪ ਵੀ ਹੈ ਤੇ ਛੰਦ ਵੀ ਹੈ। ਕੀ ਹੈ ਜੀ? ਇਹ ਕਾਵਿ ਰੂਪ ਵੀ ਹੈ। ਰਵਾਈ ਬਾਰੇ ਪੁੱਛਿਆ ਜਾ ਸਕਦਾ ਵੀ ਕੀ ਇਹ ਕਾਵਿ ਰੂਪ ਤੇ ਰਵਾਈ ਵੀ ਹੈ, ਸੌਰੀ, ਛੰਦ ਵੀ ਹੈ। ਹਾਂਜੀ, ਇਹ ਕਾਵਿ ਰੂਪ ਵੀ ਹੈ ਤੇ ਛੰਦ ਵੀ ਹੈ। ਅਰਬੀ ਫਾਰਸੀ ਦਾ ਛੰਦ ਹੈ ਜੀ। ਅਸਲੀ ਬੋਲੀ ਵਿੱਚ ਰਵਾਈ ਦਾ ਅਰਥ ਹੈ ਚੌਂ ਅੱਖਰਾਂ ਤੋਂ ਤੇ ਚੌਂ ਅੰਕਾਂ ਦਾ ਛੰਦ। ਚੌਂ ਅੱਖਰਾਂ ਤੋਂ ਜੀ, ਚੌਂ ਅੰਕਾਂ ਦਾ ਛੰਦ। ਹਾਂਜੀ, ਇਹ ਵੀ ਪੁੱਛਿਆ ਜਾ ਸਕਦਾ ਰਵਾਈ ਕਿਹਨਾਂ ਨੇ ਪ੍ਰਚਲਿਤ ਕੀਤੀ ਸੀ ਜੀ? ਭਾਈ ਵੀਰ ਸਿੰਘ ਨੇ ਪ੍ਰਚਲਿਤ ਕੀਤੀ ਸੀ। ਇੱਥੇ ਲਿਖਿਆ ਨਹੀਂ ਜੀ, ਇਹ ਤੁਸੀਂ ਨੋਟ ਕਰ ਲਿਓ। ਇਹ ਸੀ ਜੀ ਸਾਡੇ ਪੰਜਾਬੀ ਸਾਹਿਤ ਰੂਪ ਬਾਰੇ। ਕੱਲ੍ਹ ਆਪਾਂ ਹੋਰ ਪੜਾਂਗੇ ਜੀ ਅਲੰਕਾਰ ਬਾਰੇ। ਅਲੰਕਾਰ ਕੀ ਹੁੰਦੇ ਨੇ, ਕਿਹੜੇ ਹੁੰਦੇ ਨੇ, ਇਹਦੇ ਅੱਗੇ ਕਿੰਨੇ ਭਾਗ ਹਨ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you so much.